ਸਾਡੇ ਪਿੰਡ 'ਚ ਬਾਈ ਜੀ, ਇਹਨੇ ਵੀਰ ਨੇ 12 ਲੱਖ ਰੁਪਏ ਦਵਾਇਆ ਬੰਦੇ ਦਾ, 12 ਲੱਖ ਰੁਪਇਆ ਮਰ ਗਿਆ ਜੀ ਉਹ ਪੈਸਾ। ਸਾਡੇ ਪਿੰਡ ਲੋਕਾਂ ਦੀ ਵੀ ਜ਼ਮੀਨ ਮਰੀ ਹੋਈ ਆ, ਉਹ ਬੰਦਾ ਵੀ ਨਹੀਂ ਅੱਜ ਆਇਆ ਹੈਗਾ। ਹਾਂ, ਪਰ ਅਸੀਂ ਨੇ ਕਿਹਾ ਵੀ ਨਾ, ਸਾਡੇ ਪਿੰਡ ਦੇ ਪੈਸੇ ਦਵਾਏ, ਅਸੀਂ ਜਾਵਾਂਗੇ। ਅਸੀਂ ਬਾਈ ਘੱਟੋ ਘੱਟ 150 ਜਣਾ ਆਇਆ ਬਾਈ ਜੀ। ਇਹ ਬੰਦਾ ਇੰਨੇ ਪੈਸੇ ਵਾਪਸ ਕਰਵਾਉਂਦਾ, 20-20 ਲੱਖ ਰੁਪਇਆ, ਇਹ 10,000 ਦੇ ਵਿਕੂਗਾ?
ਪਟਿਆਲੇ ਤੋਂ ਆਇਆ ਸਪੈਸ਼ਲ ਬਾਈ ਕਰਕੇ। ਭਾਨਾ ਸਿੱਧੂ ਨੂੰ ਵੀਰ ਨੂੰ ਨਜਾਇਜ਼ ਧੱਕਾ ਹੋ ਰਿਹਾ ਵੀਰ ਨਾਲ।
ਕੀ ਭਾਨਾ ਸਿੱਧੂ ਚੋਰ ਹੈ?
ਵੀਰੇ, ਸਭ ਕੁਝ ਝੂਠ ਹੈ, ਸਭ ਕੁਝ ਚਾਲ ਆ ਸਰਕਾਰ ਦੀ। ਚਾਲ ਵੀ ਤੁਹਾਨੂੰ ਪਤਾ ਹੈ ਕਾਹਦੀ ਚਾਲ ਹੈ ਵੀਰੇ। ਤੁਹਾਡਾ ਧਿਆਨ ਭਟਕਾਤਾ, ਠੀਕ ਹੈ ਗੱਲ। ਤੁਹਾਨੂੰ ਜਿਹੜੀ ਨੌਕਰੀਆਂ ਦੇਣੀ ਸੀ, ਕੋਈ ਨੌਕਰੀ ਨਹੀਂ ਦਿੱਤੀ, ਤੁਹਾਡਾ ਧਿਆਨ ਭਟਕਾ ਰਹੇ ਨੇ, ਠੀਕ ਹੈ। ਇੰਨੇ ਨੂੰ ਵੋਟਾਂ ਲੰਘ ਜਾਣੀਆਂ ਨੇ ਵੀਰੇ 24 ਵਾਲੀਆਂ। ਤੁਹਾਨੂੰ ਵੀ ਪਤਾ ਸਾਰਾ ਕੁਝ ਕੀ ਹੋ ਰਿਹਾ ਵੀਰੇ, ਸਿਆਸਤ ਦੇ ਆਧਾਰ ਤੇ ਹੋ ਰਿਹਾ।
ਅੱਜ ਇਹ ਲੋਕਾਂ ਨੇ ਇਹਦਾ ਕਿਰਦਾਰ ਖਰਾਬ ਕਰਤਾ, ਇਹਨੂੰ ਚੋਰ ਬਣਾ ਰਹੇ ਆ, ਇਹਦੀ ਚੈਨੀ ਚੋਰ ਦੇ ਪਰਚੇ ਦੇ ਰਹੇ ਆ। ਲੀਡਰਾਂ ਦੀ ਭਗਵੰਤ ਮਾਨ ਪੈਸੇ ਦੇ ਦੇ ਕੇ ਲੋਕਾਂ ਨੂੰ ਬੁਲਾਉਂਦਾ ਨਾ, ਇੱਥੇ ਲੋਕ ਆਪਣੀ ਜੇਬਾਂ ਤੋਂ ਪੈਸੇ ਖਰਚ ਕਰਕੇ ਆਏ ਆ ਬਾਈ ਜੀ, ਆਪਣੇ ਪੱਲਿਓਂ।
ਭਾਨਾ ਸਿੱਧੂ ਦੇ ਹੱਕ ਦੇ ਵਿੱਚ ਹੋਇਆ ਵੱਡਾ ਇਕੱਠ, ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੇ ਲੋਕ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਅੱਜ ਉਸ ਦੇ ਪਿੰਡ ਕੋਟਦੂਨਾ ਦੀ ਅਨਾਜ ਮੰਡੀ ਵਿਖੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ ਤੇ ਜਿਸ ਦੇ ਵਿੱਚ ਭਾਨਾ ਸਿੱਧੂ ਦੇ ਸਮਰਥਕਾਂ ਦੇ ਵੱਲੋਂ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਇਕੱਠ ਦੇ ਵਿੱਚ ਲੱਖਾ ਸਿੰਘ ਸਿਧਾਣਾ, ਰੁਲਦੂ ਸਿੰਘ ਮਾਨਸਾ, ਜਸਕਰਨ ਕਾਹਨ ਸਿੰਘ ਵਾਲਾ ਤੇ ਹੋਰ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਦੇ ਸਮਰਥਕ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕਰ ਰਹੇ ਨੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਾਜੀ ਗੁਰਵਿੰਦਰ ਸਿੰਘ ਹੈ ਜੀ। ਅਸੀਂ ਪਟਿਆਲੇ ਜ਼ਿਲ੍ਹੇ ਤੋਂ ਆਏ ਆ ਜੀ। ਘੱਟੋ ਘੱਟ ਵੀ ਸਾਨੂੰ ਪੈਂਦਾ ਜੀ 150 ਕਿਲੋਮੀਟਰ ਜੀ। ਤੇ ਅਸੀਂ ਭਾਨੀ ਸਿੱਧੂ ਵਾਸਤੇ ਆਏ ਆ, ਸਪੈਸ਼ਲ ਵੀਰ ਵਾਸਤੇ ਆਏ ਆ। ਇਹ ਲੋਕਾਂ ਦੀ, ਗਰੀਬਾਂ ਦੀ ਤੇ ਹੋਰਾਂ ਦੀ ਮਦਦ ਕਰਦਾ, ਸਾਰਿਆਂ ਦੀ ਪੈਸੇ ਵਾਪਸ ਕਰਵਾਉਂਦਾ। ਸਰਕਾਰ ਇਸ ਨਾਲ ਧੱਕਾ ਕਰ ਰਹੀ ਆ, ਨਜਾਇਜ਼ ਪਰਚੇ ਦੇ ਰਹੀ ਆ। ਇਹ ਬੰਦਾ ਇੰਨੇ ਪੈਸੇ ਵਾਪਸ ਕਰਵਾਉਂਦਾ, 20-20 ਲੱਖ ਰੁਪਈਆ, ਇਹ 10,000 ਦੇ ਵਿਕੂਗਾ? ਅੱਜ ਇਹ ਲੋਕਾਂ ਨੇ ਇਹਦਾ ਕਿਰਦਾਰ ਖਰਾਬ ਕਰਤਾ, ਇਹਨੂੰ ਚੋਰ ਬਣਾ ਰਹੇ ਆ, ਇਹਦੀ ਚੈਨੀ ਚੋਰ ਦੇ ਪਰਚੇ ਦੇ ਰਹੇ ਆ। ਸਾਡਾ ਪਟਿਆਲਾ ਜ਼ਿਲ੍ਹਾ ਉੱਥੇ ਸੀਆਈਏ 'ਚ ਫੜ ਰੱਖਿਆ ਇਹ। ਹੁਣ ਤੇ ਹੱਕ 'ਚ ਖੜਾਂਗੇ, ਜਿੱਥੇ ਮਰਜ਼ੀ ਜਾਣਾ ਪਵੇ, ਜਿੱਥੇ ਮਰਜ਼ੀ ਧਰਨਾ ਦੇਣਾ ਪਵੇ, ਆਪਾਂ ਭਾਨੇ ਸਿੱਧੂ ਦੇ ਨਾਲ ਆ। ਮੇਰੇ ਪਿੰਡ ਤੋਂ ਬਜ਼ੁਰਗ ਨੇ ਆ ਵੀ ਸਾਨੂੰ ਨਾਲ ਲੈ ਕੇ ਆਏ ਨੇ। ਸਾਡੇ ਪਿੰਡ ਤੋਂ ਘੱਟੋ ਘੱਟ ਵੀ 150-200 ਬੰਦਾ ਆਇਆ ਬਾਈ ਜੀ। ਸਾਡੇ ਪਿੰਡ 'ਚ ਬਾਈ ਜੀ, ਇਹਨੇ ਵੀਰ ਨੇ 12 ਲੱਖ ਰੁਪਏ ਦਵਾਇਆ ਬੰਦੇ ਦਾ, 12 ਲੱਖ ਰੁਪਇਆ ਮਰ ਗਿਆ ਜੀ ਉਹ ਪੈਸਾ। ਸਾਡੇ ਪਿੰਡ ਲੋਕਾਂ ਦੀ ਵੀ ਜ਼ਮੀਨ ਮਰੀ ਹੋਈ ਆ, ਉਹ ਬੰਦਾ ਵੀ ਨਹੀਂ ਅੱਜ ਆਇਆ ਹੈਗਾ। ਹਾਂ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਵੀਰੇ, ਪਟਿਆਲੇ ਤੋਂ ਆਇਆ ਸਪੈਸ਼ਲ ਬਾਈ ਕਰਕੇ, ਠੀਕ ਹੈ। ਭਾਨਾ ਸਿੱਧੂ ਨੂੰ ਵੀਰ ਨੂੰ ਨਜਾਇਜ਼ ਧੱਕਾ ਹੋ ਰਿਹਾ ਵੀਰ ਨਾਲ।
ਕੀ ਭਾਨਾ ਸਿੱਧੂ ਚੋਰ ਹੈ ਜਿਹੜਾ ਕਿ ਇਹ ਦੱਸ ਰਹੇ ਆ, ਇਹਨੂੰ ਚੇਨੀ ਨੇ ਪਰਚੇ ਪਾ ਰਹੇ ਆ ਹੋਰ?
ਵੀਰੇ, ਸਭ ਕੁਝ ਝੂਠ ਹੈ, ਸਭ ਕੁਝ ਚਾਲ ਆ ਸਰਕਾਰ ਦੀ। ਚਾਲ ਵੀ ਤੁਹਾਨੂੰ ਪਤਾ ਹੈ ਕਾਹਦੀ ਚਾਲ ਹੈ ਵੀਰੇ। ਤੁਹਾਡਾ ਧਿਆਨ ਭਟਕਾਤਾ, ਠੀਕ ਹੈ ਗੱਲ। ਤੁਹਾਨੂੰ ਜਿਹੜੀ ਨੌਕਰੀਆਂ ਦੇਣੀ ਸੀ, ਕੋਈ ਨੌਕਰੀ ਨਹੀਂ ਦਿੱਤੀ, ਤੁਹਾਡਾ ਧਿਆਨ ਭਟਕਾ ਰਹੇ ਨੇ। 5-4 ਮਹੀਨੇ, 6 ਮਹੀਨੇ ਇੱਧਰੋਂ ਲੰਘ ਜਾਣਗੇ ਤੁਹਾਡੇ, ਤੁਹਾਨੂੰ ਨੌਕਰੀ ਨਹੀਂ ਮੰਗਣੀ, ਤੁਹਾਨੂੰ ਕੁਝ ਨਹੀਂ ਮੰਗਣਾ ਵੀਰੇ। ਜਿਹੜੇ ਤੁਹਾਨੂੰ ਸੁਵਿਧਾ ਚਾਹੀਦੀ ਨੇ, ਉਹ ਚੀਜ਼ ਤੁਸੀਂ ਮੰਗਣੀ ਨਹੀਂ ਹੈਗੀ, ਠੀਕ ਹੈ। ਇੰਨੇ ਨੂੰ ਵੋਟਾਂ ਲੰਘ ਜਾਣੀਆਂ ਨੇ ਵੀਰੇ 24 ਵਾਲੀਆਂ। ਤੁਹਾਨੂੰ ਵੀ ਪਤਾ ਸਾਰਾ ਕੁਝ ਕੀ ਹੋ ਰਿਹਾ ਵੀਰੇ, ਸਿਆਸਤ ਦੇ ਆਧਾਰ ਤੇ ਹੋ ਰਿਹਾ। ਵੀ ਆਪਾਂ ਵੀਰ ਦੀ ਆਪਣੀ ਦੀ ਫੁੱਲ ਸਪੋਰਟ ਕਰਨੀ ਹੈ ਵੀਰੇ।